ਯਾਰ ਕੋਈ ਨਹੀਂ, ਥੋੜਾ ਪਿੱਛੇ ਭਾਜੀ, ਪਿੱਛੇ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਹਾਡੀ ਮੰਗਾਂ ਦੇ ਸਨਮੁਖ ਸਰਕਾਰ ਵੱਲੋਂ ਸਬ ਕਮੇਟੀ ਦੀ ਮੀਟਿੰਗ ਅ, ਆਯੋਜਿਤ ਕੀਤੀ ਗਈ ਹੈ ਪੰਦਰਾਂ ਚਾਰ ਨੂੰ ਗਿਆਰਾਂ ਵਜੇ ਸੈਕਟਰੀਏਟ ਵਿਖੇ, ਤੇ ਇਹ ਲਿਖਤੀ ਜੀ ਚਿੱਠੀ ਅ, ਅੱਜ ਅਸੀਂ ਯੂਨੀਅਨ ਨੂੰ ਹੈਂਡਓਵਰ ਕਰ ਰਹੇ ਹਾਂ ਜੀ, ਪੰਦਰਾਂ ਚਾਰ ਗਿਆਰਾਂ ਵਜੇ ਸੈਕਟਰੀਏਟ ਦੇ ਵਿੱਚ।
ਹੋ ਗਈ।
ਨਾ ਨਾ ਨਾ, ਪੰਦਰਾਂ ਪੰਦਰਾਂ ਅਪ੍ਰੈਲ, ਪੰਦਰਾਂ ਜੀ, ਪੰਦਰਾਂ। ਆ ਫੜਾਓ ਸਪੀਕਰ।
ਪੱਖੀ ਪੈਨਸ਼ਨਰ ਪੱਖੀ ਨਹੀਂ ਹੁੰਦਾ। ਜੇਕਰ ਛੱਬੀ ਵਾਲਾ ਬਜਟ, ਇਹਦੀ ਆਸ ਲਗਭਗ ਪੂਰੀ ਪੂਰੀ ਹੈਗੀ ਹੈ, ਤਾਂ ਸਤਾਈ ਤੇ ਅਠਾਈ ਨੂੰ ਸਾਰੇ ਸਾਥੀਆਂ ਨੇ ਆਪਣੇ ਆਪਣੇ ਜ਼ਿਲ੍ਹਿਆਂ 'ਚ, ਤਹਿਸੀਲਾਂ 'ਚ, ਸਾਂਝੇ ਫਰੰਟ ਵੱਲੋਂ ਵੀ, ਜਿੱਥੇ ਤੁਸੀਂ ਇਕੱਲੀ ਜਥੇਬੰਦੀ ਵੱਲੋਂ ਕਰ ਸਕਦੇ ਹੋ ਉੱਥੇ ਵੀ, ਜਿੱਦਾਂ ਵੀ ਕਰ ਸਕਦੇ ਹੋ, ਇਹ ਸੱਦਾ ਹੈ ਕਿ ਪੰਜਾਬ ਦੀ ਸਰਕਾਰ ਦੇ ਬਜਟ ਦੀਆਂ ਕਾਪੀਆਂ ਫੂਕਣੀਆਂ ਹੈ ਤੇ ਸਾਂਝੇ ਫਰੰਟ ਦੇ ਸੱਦੇ ਦੀ ਉਡੀਕ ਕਰਨੀ ਹੈ। ਦੂਸਰੀ ਬੇਨਤੀ ਹੈ, ਅਸੀਂ ਧੰਨਵਾਦੀ ਆ ਸਾਥੀ ਮਹਿੰਦਰ ਸਿੰਘ ਕੌੜੀਆਂ ਵਾਲੀ ਜੀ।
ਵਿਧਾਨ ਸਭਾ ਚੋਣਾਂ ਨੇੜੇ ਆ ਰਹੀਆਂ ਹਨ, ਤਿਉਂ-ਤਿਉਂ ਮੁਲਾਜ਼ਮਾਂ ਪੈਨਸ਼ਨਰਸ ਨੇ ਵੀ ਆਪਣੀਆਂ ਪੈਂਡਿੰਗ ਮੰਗਾਂ ਦੀ ਪ੍ਰਾਪਤੀ ਦੇ ਵਾਸਤੇ ਸੰਘਰਸ਼ ਨੂੰ ਤੇਜ਼ ਕਰ ਦਿੱਤਾ ਹੈ। ਇਸ ਦੇ ਵਿੱਚ ਦੋਵੇਂ ਹੀ ਸੰਘਰਸ਼, ਯਾਨੀ ਕਿ ਸੜਕੀ ਸੰਘਰਸ਼ ਅਤੇ ਕਾਨੂੰਨੀ ਚਾਰਾਜੋਈ ਵੀ ਸ਼ਾਮਲ ਹਨ। ਤਾਂ ਸੰਗਰੂਰ ਦੇ ਵਿਖੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਅੱਗੇ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮਾਂ ਦੇ ਦੁਆਰਾ ਇੱਕ ਰੈਲੀ ਕੀਤੀ ਗਈ, ਜੋ ਕਿ ਲਾਭ ਜਿਹੜੀ ਮਿਸਾਲ ਜਿਹੜੀ ਸਾਬਿਤ ਹੋਈ ਹੈ। ਇਸ ਦੇ ਮੱਦੇਨਜ਼ਰ ਹੁਣ ਪੰਜਾਬ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਤੇ ਉਹਨਾਂ ਨੇ ਲੀਡਰਾਂ ਨੂੰ ਸੱਦਾ ਦਿੱਤਾ ਹੈ ਕਿ ਸਭ ਤੋਂ ਵੱਡੀ ਗੱਲ ਇਹ ਕਹਿ ਇਹ ਹੈ ਕਿ ਹੁਣ ਇਹ ਮੀਟਿੰਗ ਸਰਦਾਰ ਹਰਪਾਲ ਸਿੰਘ ਚੀਮਾ, ਜੋ ਕਿ ਕੈਬ।